आतंकवाद मुर्दाबाद! मुर्दाबाद, मुर्दाबाद! आतंकवाद नहीं सहेगा! नहीं सहेगा, नहीं सहेगा!
ਪਹਿਲਗਾਮ ਵਿਖੇ ਵਾਪਰੀ ਮੰਦਭਾਗੀ ਘਟਨਾ ਦੇ ਵਿਰੋਧ ਵਿੱਚ ਪੂਰੇ ਦੇਸ਼ ਵਿੱਚ ਪਾਕਿਸਤਾਨ ਦੇ ਖਿਲਾਫ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਵੱਲੋਂ ਵੱਖ-ਵੱਖ ਤਰੀਕਿਆਂ ਨਾਲ ਪਾਕਿਸਤਾਨ ਦੇ ਖਿਲਾਫ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਹਨ। ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਵੇਰ 11 ਵਜੇ ਤੱਕ ਸਾਰੇ ਬਾਜ਼ਾਰ ਬੰਦ ਰੱਖ ਕੇ ਦੁਕਾਨਦਾਰਾਂ ਅਤੇ ਸਥਾਨਕ ਲੋਕਾਂ ਵੱਲੋਂ ਵੱਖ-ਵੱਖ ਬਾਜ਼ਾਰਾਂ ਤੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਉਪਰੰਤ ਚੌਂਕ ਵਿੱਚ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ ਹੈ। ਦੱਸ ਦਈਏ ਕਿ ਮੰਗਲਵਾਰ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ 28 ਲੋਕ ਮਾਰੇ ਗਏ ਸਨ। ਇਸ ਕਾਇਰਤਾਪੂਰਨ ਹਮਲੇ ਲਈ ਪਾਕਿਸਤਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਭਾਰਤ ਨੇ ਅਗਲੇ ਹੀ ਦਿਨ ਯਾਨੀ ਬੁੱਧਵਾਰ ਨੂੰ ਪੰਜ ਵੱਡੇ ਫੈਸਲੇ ਲਏ। ਜੀ ਹਾਂ, ਪ੍ਰਧਾਨ ਮੰਤਰੀ ਮੋਦੀ ਦੀ ਪ੍ਰਧਾਨਗੀ ਹੇਠ ਕੱਲ੍ਹ ਹੋਈ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੁਣ ਭਾਰਤ ਅਤੇ ਪਾਕਿਸਤਾਨ ਵਿਚਕਾਰ 1960 ਦੀ ਸਿੰਧੂ ਜਲ ਸੰਧੀ ਨੂੰ ਤੁਰੰਤ ਪ੍ਰਭਾਵ ਨਾਲ ਨਿਲੰਬਿਤ ਕਰ ਦਿੱਤਾ ਗਿਆ ਹੈ। ਨਾਲ ਹੀ ਅਟਾਰੀ ਚੈੱਕ ਪੋਸਟ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਤੀਜੇ ਫੈਸਲੇ ਵਿੱਚ ਸਰਕਾਰ ਪਾਕਿਸਤਾਨੀ ਨਾਗਰਿਕਾਂ ਨੂੰ ਸਾਰਕ ਵੀਜ਼ਾ ਯੋਜਨਾ ਦੇ ਤਹਿਤ ਭਾਰਤ ਆਉਣ ਦੀ ਆਗਿਆ ਨਹੀਂ ਦੇਵੇਗੀ। ਨਵੀਂ ਦਿੱਲੀ ਸਥਿਤ ਪਾਕਿਸਤਾਨ ਹਾਈ ਕਮਿਸ਼ਨ ਦੇ ਰੱਖਿਆ, ਫੌਜੀ, ਜਲ ਸੈਨਾ ਅਤੇ ਹਵਾਈ ਸੈਨਾ ਦੇ ਸਲਾਹਕਾਰਾਂ ਨੂੰ 7 ਦਿਨਾਂ ਦੇ ਅੰਦਰ ਦੇਸ਼ ਛੱਡਣ ਲਈ ਕਿਹਾ ਗਿਆ ਹੈ। ਇਸ ਦੇ ਨਾਲ ਹੀ ਭਾਰਤ ਨੇ ਪਾਕਿਸਤਾਨ ਸਥਿਤ ਆਪਣੇ ਹਾਈ ਕਮਿਸ਼ਨ ਤੋਂ ਸਲਾਹਕਾਰਾਂ ਨੂੰ ਵਾਪਸ ਬੁਲਾ ਲਿਆ ਹੈ। ਦੇਖਣਾ ਇਹ ਹੈ ਕਿ ਇਸ ਨਾਲ ਹੁਣ ਪਾਕਿਸਤਾਨ ਤੇ ਕੀ ਅਸਰ ਪੈਂਦਾ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
भारत माता की जय! भारत माता की जय! वंदे मातरम! वंदे मातरम! वंदे मातरम! मातरम, मातरम! वंदे मातरम! मातरम, मातरम! वंदे।
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ।
ਬੜੀ ਹੀ ਦੁੱਖ ਵਾਲੀ ਗੱਲ ਹੈ ਕਿ ਜਿੱਥੇ ਇੱਕ ਪਾਸੇ ਘਰ ਦੇ ਵਿੱਚ ਸ਼ਹਿਨਾਈਆਂ ਵੱਜ ਰਹੀਆਂ ਤੀਆਂ, ਉੱਥੇ ਹੀ ਕੁਝ ਪਲਾਂ ਦੇ ਵਿੱਚ ਮਾਤਮ ਛਾ ਜਾਂਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਦੇ ਵਿੱਚ ਉਹ 27 ਨੌਜਵਾਨਾਂ ਨੂੰ ਮਾਰਿਆ ਗਿਆ, ਜਿਨ੍ਹਾਂ ਨੂੰ ਵਿਆਹ ਨੂੰ ਹਜੇ 6-6 ਦਿਨ ਹੋਏ ਸੀ ਤੇ ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ, ਹਿੰਦੂ ਪੁੱਛ ਕੇ ਮਾਰਿਆ ਗਿਆ। ਉਸ ਦੇ ਉਪਲਕਸ਼ ਦੇ ਵਿੱਚ ਅੱਜ ਅਸੀਂ ਵਪਾਰ ਮੰਡਲ ਵੱਲੋਂ ਪੂਰਾ ਸਮੁੱਚਾ ਬਾਜ਼ਾਰ ਬੰਦ ਕੀਤਾ ਗਿਆ। ਸਾਰੀਆਂ ਹੀ ਜਥੇਬੰਦੀਆਂ ਨਾਲ ਹੋਈਆਂ ਸਾਡੇ, ਲੇਡੀਜ਼ ਵੀ ਸਾਡੇ ਨਾਲ ਆਈਆਂ ਤੇ ਅਸੀਂ 9:30 ਵਜੇ ਤੇਲੂਮਲ ਜੀ ਦੀ ਸਰਾਂ ਤੋਂ ਰੋਸ ਮਾਰਚ ਕੱਢਿਆ ਤੇ ਬੱਸ ਸਟੈਂਡ ਤੇ ਪੁਤਲਾ ਫੂਕਿਆ ਤੇ ਪੂਰੇ ਅਨੰਦਪੁਰ ਨੇ ਸਮਰਥਨ ਕੀਤਾ। ਮੈਂ ਸਾਰੇ ਹੀ ਜਨਤਾ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਅਪੀਲ ਕਰਾਂਗਾ ਸਰਕਾਰਾਂ ਨੂੰ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਢੂੰਡ ਕੇ ਮੌਤ ਦੇ ਘਾਟ ਹੀ ਉਤਾਰਿਆ ਜਾਏ।
ਸ਼ਾਂਤਮਈ ਰੋਸ ਪ੍ਰਦਰਸ਼ਨ ਸੀ। ਇਹ ਜਿਹੜਾ ਕੱਲ੍ਹ ਕਸ਼ਮੀਰ ਦੇ ਵਿੱਚ ਕਾਇਰਤਾਪੂਰਨ ਆਤੰਕਵਾਦੀਆਂ ਵੱਲੋਂ ਭਾਰਤ ਦੇ ਨਿਰਦੋਸ਼ ਮਜ਼ਲੂਮ ਜਿਹੜੇ ਸਾਡੇ ਸ਼ਹਿਰੀ ਹੈ, ਨਾਗਰਿਕ ਹੈ, ਉਹਨਾਂ ਦਾ ਕਤਲ ਕੀਤਾ ਗਿਆ। ਔਰ ਇਹ ਕਤਲ ਜਿਹੜਾ ਹੈ, ਇਹ ਉਹਨਾਂ ਨਾਗਰਿਕਾਂ ਦਾ ਨਹੀਂ ਹੈ, ਭਾਰਤ ਮਾਤਾ ਦੀ ਆਤਮਾ ਦਾ ਕਤਲ ਹੋਇਆ ਹੈ। ਔਰ ਮੈਂ ਸਮਝਦਾ ਹਾਂ ਕਿ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀ ਚਾਹੀਦੀਆਂ। ਔਰ ਹੁਣ ਸਮਾਂ ਆ ਗਿਆ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹ ਸਖਤ ਫੈਸਲਾ ਲਵੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਲਸ਼ਕਰ-ਏ-ਤੈਯਬਾ ਵਾਲਾ ਇਹ ਬਣਾਇਆ ਗਿਆ ਇੱਕ ਨਵਾਂ ਫਰੰਟ ਹੈ, ਦਾ ਰੈਜ਼ਿਸਟੈਂਸ ਫਰੰਟ, ਜਿਹਦੇ ਵਿੱਚ ਕਸ਼ਮੀਰ ਦੇ ਵੀ ਕੁਝ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਹੈ। ਉਹਨਾਂ ਵੱਲੋਂ ਭਾਰਤੀ ਫੌਜ ਦੀਆਂ ਵਰਦੀਆਂ ਪਾ ਕੇ ਉੱਥੇ ਮੁੱਖ ਤੌਰ ਤੇ ਉਹਨਾਂ ਕੋਲੋਂ ਨਾਮ ਪੁੱਛ ਕੇ ਤੇ ਉਹਨਾਂ ਕੋਲੋਂ ਉਹਨਾਂ ਦਾ ਧਰਮ ਪੁੱਛ ਕੇ ਗੋਲੀਬਾਰੀ ਕੀਤੀ ਗਈ, ਉਹਨਾਂ ਦਾ ਕਤਲ ਕੀਤਾ ਗਿਆ ਔਰ ਜਿਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ। ਅੱਜ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਜੀ ਦੀ ਵਸੋਈ ਨਗਰੀ ਦੇ ਵਿੱਚ ਬੜੇ ਸ਼ਾਂਤਮਈ ਢੰਗ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਵੱਲੋਂ ਮਿਲ ਕੇ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ ਚੋਈ ਬਾਜ਼ਾਰ ਤੇਲੂ ਰਾਮ ਦੀ ਸਰਾਂ ਤੋਂ ਲੈ ਕੇ ਗੁਰੂ ਰਵਿਦਾਸ ਗੁਰਦੁਆਰਾ ਦੇ ਕੋਲ ਚੌਂਕ ਦੇ ਵਿੱਚ ਤੱਕ ਅਸੀਂ ਆਏ ਹਾਂ ਔਰ ਉਸ ਤੋਂ ਬਾਅਦ ਬੱਸ ਸਟੈਂਡ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਚੌਂਕ ਦੇ ਵਿੱਚ ਪੁਤਲਾ, ਪਾਕਿਸਤਾਨ ਦਾ ਪੁਤਲਾ ਜਲਾ ਕੇ, ਆਤੰਕਵਾਦ ਦਾ ਪੁਤਲਾ ਜਲਾ ਕੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਹੈ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਖਤਮ ਕੀਤਾ ਹੈ। ਔਰ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਭਾਰਤ ਵਾਸੀਆਂ ਨੂੰ ਔਰ ਆਪਣੇ ਦੇਸ਼ ਦੇ ਜਿਹੜੇ ਹੁਕਮਰਾਨ ਹੈ ਕਿ ਹੁਣ ਸਖਤ ਫੈਸਲੇ ਲੈਣ ਦਾ ਸਮਾਂ ਆ ਗਿਆ। ਹੁਣ ਨਿਰਦੋਸ਼ਾਂ ਦੀਆਂ ਹੱਤਿਆਵਾਂ ਜਿਹੜੀਆਂ ਇਹ ਭਾਰਤ ਨਹੀਂ ਬਰਦਾਸ਼ਤ ਕਰੇਗਾ।
ਇਹ ਜੋ ਘਟਨਾ ਪਹਿਲਗਾਮ ਵਿੱਚ ਹੋਈ, ਬਹੁਤ ਮੰਦਭਾਗੀ ਹੈ, ਨਿੰਦਣਯੋਗ ਹੈ। ਅਸੀਂ ਸਮੁੱਚੇ ਵਪਾਰੀਆਂ ਵੱਲੋਂ ਇਹਦੀ ਨਿੰਦਾ ਕਰਦੇ ਹਾਂ ਅਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ, ਇਹਦਾ ਕੋਈ ਨਾ ਕੋਈ ਪੱਕਾ ਹੱਲ ਕੀਤਾ ਜਾਵੇ, ਕਿਉਂਕਿ 28 ਬੇਗੁਨਾਹ ਬੰਦੇ ਜੋ ਕਿ ਸੈਰ ਕਰਨ, ਘੁੰਮਣ ਫਿਰਨ ਦੇ ਮੂਡ ਨਾਲ ਗਏ ਸੀ, ਕੋਈ ਨਵ ਵਿਆਹੇ ਜੋੜੇ ਵੀ ਸੀਗੇ, ਉਹ ਵਿਚਾਰਿਆਂ ਦੀ ਦੇਖੋ ਬਈ ਹਫ਼ਤੇ ਦੇ ਵਿੱਚ ਵਿੱਚ ਹੀ ਵਿਆਹ ਵੀ ਹੋ ਗਿਆ, ਰਿਸੈਪਸ਼ਨ ਵੀ ਹੋ ਗਈ ਤੇ ਸੰਸਕਾਰ ਵੀ ਹੋ ਗਿਆ। ਇਹ ਬਹੁਤ ਮਾੜੀ ਗੱਲ ਹੋਈ ਅਤੇ ਅੱਜ ਇਹਦੇ ਵਿਰੋਧ ਵਿੱਚ ਅਸੀਂ ਅੱਜ ਇੱਥੇ ਬੰਦ ਕੀਤਾ ਗਿਆ, ਸਮੁੱਚਾ ਬਾਜ਼ਾਰ ਬੰਦ ਕੀਤਾ ਗਿਆ ਵਪਾਰ ਮੰਡਲ ਵੱਲੋਂ ਤੇ ਸਾਰੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨੇ ਰਲ ਕੇ ਰੋਸ ਮਾਰਚ ਕੱਢਿਆ ਗਿਆ, ਜੋ ਕਿ ਤੇਲੂ ਮਲ ਸਰਾਂ ਚੋਂ 9:30 ਵਜੇ ਸ਼ੁਰੂ ਹੋਇਆ ਸੀ ਅਤੇ ਬੱਸ ਸਟੈਂਡ ਤੇ ਜਾ ਕੇ ਸਮਾਪਤੀ ਕੀਤੀ ਉਹਦੀ ਅਤੇ 9 ਤੋਂ 11 ਵਜੇ ਤੱਕ ਸਮੁੱਚਾ ਬਾਜ਼ਾਰ ਬੰਦ ਰੱਖਿਆ। ਮੈਂ ਸਮੂਹ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਬੰਦ ਵਿੱਚ ਸਹਿਯੋਗ ਦਿੱਤਾ ਅਤੇ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ ਅਤੇ ਇਸ ਗੱਲ ਦੇ ਖਿਲਾਫ ਇਹਦੀ ਨਿੰਦਾ ਕੀਤੀ ਅਤੇ ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ। ਅਤੇ ਇਹ ਜਿਹੜਾ ਕੰਮ ਹੈ, ਇਹ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਦਾ ਕੋਈ ਨਾ ਕੋਈ ਹੱਲ ਕਰਨਾ, ਪੱਕਾ ਹੱਲ ਕਰਨਾ ਚਾਹੀਦਾ ਹੈ। ਇਹ ਅਨਸਰ ਜਿਹੜੇ ਆ, ਇਹ ਸਿਰ ਚੜ੍ਹਨੇ ਦੁਬਾਰਾ ਸ਼ੁਰੂ ਹੋ ਗਏ। ਪਿੱਛੇ ਬਹੁਤ ਵਧੀਆ ਹੋ ਗਏ ਸੀ ਹਾਲਾਤ, ਹੁਣ ਦੁਬਾਰਾ ਫਿਰ ਖਰਾਬ ਹੋਣ ਲੱਗ ਪਏ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਦਾ ਹੱਲ ਕੀਤਾ ਜਾਵੇ। ਧੰਨਵਾਦ।
ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਨਗਰੀ ਹੈ ਅਨੰਦਪੁਰ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਹੈ। ਅੱਜ ਇਸ ਨਗਰੀ ਦੇ ਹਰ ਘਰ ਦੇ ਵਿੱਚੋਂ, ਹਰ ਤਕਵੇ ਦੇ ਵਿੱਚੋਂ, ਹਰ ਪਾਰਟੀ ਦਾ ਜਿਹੜਾ ਵਿਅਕਤੀ ਹੈ ਔਰ ਇਹ ਦੁਕਾਨਦਾਰ ਭਰਾ ਜਿਹੜੇ ਵਪਾਰ ਮੰਡਲ ਦੇ ਸਾਥੀ ਨੇ, ਅਸੀਂ ਸਾਰੇ ਹੀ ਰਲ ਕੇ ਉਸ ਘੋਰ ਨਿੰਦਾ ਕਰਦੇ ਹਾਂ ਉਸ ਹਮਲੇ ਦੀ, ਜਿਹੜਾ ਕਿ ਆਤੰਕਵਾਦੀਆਂ ਨੇ ਕਸ਼ਮੀਰ ਦੇ ਵਿੱਚ ਨਿਹੱਥੇ ਔਰ ਬੇਕਸੂਰ ਵਿਅਕਤੀਆਂ ਦੇ ਉੱਤੇ ਕੀਤਾ ਹੈ। ਇਸ ਦੀ ਮਿਸਾਲ ਕਿਤੇ ਨਹੀਂ ਮਿਲਦੀ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਨੂੰ ਜਦੋਂ ਅੰਮ੍ਰਿਤ ਛਕਾਇਆ ਹੈ, ਉਦੋਂ ਦੱਸਿਆ ਹੈ ਕਿ ਖਾਲਸੇ ਦਾ ਕੰਮ ਹੈ ਪਹਿਲਾਂ ਵਾਰ ਨਹੀਂ ਕਰਨਾ, ਦੂਜੇ ਦਾ ਵਾਰ ਆਵੇ ਫਿਰ ਵਾਰ ਕਰਨਾ ਹੈ। ਇਹੋ ਜਿਹੇ ਆਤੰਕਵਾਦੀ ਜਿਹੜੇ ਨਿਹੱਥੇ ਔਰ ਇੱਥੋਂ ਤੱਕ ਕਿ ਨਵੇਂ ਵਿਆਹੇ ਹੋਏ ਜੋੜੇ ਜਿਹੜੇ ਕਿ ਆਪਣੀ ਖੁਸ਼ੀ ਮਨਾਉਣ ਦੇ ਲਈ ਉਸ ਏਰੀਏ ਦੇ ਵਿੱਚ ਗਏ ਸੀ, ਉਹਨਾਂ ਨੂੰ ਮਾਰ ਮੁਕਾਇਆ। ਇਹ ਸਾਡੇ ਭਾਰਤ ਵਾਸਤੇ ਬਹੁਤ ਹੀ ਇੱਕ ਮੰਦਭਾਗੀ ਖਬਰ ਹੈ। ਅਸੀਂ ਉਹਨਾਂ ਤਾਕਤਾਂ ਦਾ ਡਟ ਕੇ ਮੁਕਾਬਲਾ ਕਰਾਂਗੇ ਜਿਹੜੀਆਂ ਇਹਨਾਂ ਦੇ ਪਿੱਛੇ ਕੰਮ ਕਰ ਰਹੀਆਂ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸੈਂਟਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਹਾਈ ਅਲਰਟ ਤੇ ਰਹਿੰਦੇ ਹੋਏ ਆਪਣੇ ਆਪਣੇ ਸਰਹੱਦਾਂ ਦੀ ਜਿਹੜੀ ਆ ਉਹ ਰਾਖੀ ਕੀਤੀ ਜਾਵੇ, ਜਾਨ ਮਾਲ ਦੀ, ਜਿਹੜੇ ਵਿਦੇਸ਼ੋਂ ਆਏ ਨੇ ਸੈਲਾਨੀ, ਉਹਨਾਂ ਦੀ ਰੱਖਿਆ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।